राम राम लद्दर, के कह था, गाड़ी रोकेगा? असला हम भी रखते हैं पहलवान।
ਤੇ ਰੀਲ ਬਣਾ ਕੇ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਦੇ ਚੱਕਰ 'ਚ ਹੁਣ ਨੌਜਵਾਨ ਥਾਣੇ ਪਹੁੰਚ ਗਿਆ। ਜੀ ਹਾਂ, ਮੁਕੱਦਮਾ ਚੱਲਣਾ ਪਏਗਾ ਅਤੇ ਪੁਲਿਸ ਨੇ ਇਸ ਨੌਜਵਾਨ ਨੂੰ ਗ੍ਰਿਫਤਾਰ ਵੀ ਕਰ ਲਿਆ ਹੈ। ਦਰਅਸਲ ਰੀਲ ਬਣਾਉਣ ਦੇ ਚੱਕਰ 'ਚ ਇਸ ਨੌਜਵਾਨ ਨੇ ਸੜਕ ਤੇ ਕੁਝ ਸਟੰਟ ਕੀਤੇ, ਜਿਸ ਤੋਂ ਬਾਅਦ ਜਦੋਂ ਇਹ ਰੀਲ ਪੁਲਿਸ ਦੇ ਹੱਥ ਲੱਗੀ ਤਾਂ ਉਹਨਾਂ ਨੇ ਇਸ ਨੌਜਵਾਨ ਨੂੰ ਨਾ ਸਿਰਫ ਗ੍ਰਿਫਤਾਰ ਕੀਤਾ, ਸਗੋਂ ਵੱਖ-ਵੱਖ ਧਾਰਾਵਾਂ ਤਹਿਤ ਇਸ ਤੇ ਮਾਮਲਾ ਦਰਜ ਕਰ ਲਿਆ। ਦਰਅਸਲ ਇਸ ਨੌਜਵਾਨ ਨੇ ਸੜਕ ਤੇ ਵਿਚਾਲੇ ਕੁਰਸੀ ਡਾਹ ਕੇ ਰੀਲ ਬਣਾਈ ਸੀ। ਕੋਲ ਇਸ ਦਾ ਮੋਟਰਸਾਈਕਲ ਖੜਾ ਹੈ ਅਤੇ ਇਹ ਫੁਕਰੀਬਾਜੀ ਦੇ ਚੱਕਰ 'ਚ ਸੜਕ ਤੇ ਆ ਕੇ ਬੈਠ ਜਾਂਦਾ ਹੈ, ਜਿਸ ਤੋਂ ਬਾਅਦ ਇਹ ਰੀਲ ਸੋਸ਼ਲ ਮੀਡੀਆ ਤੇ ਖੂਬ ਵਾਇਰਲ ਹੋਈ।
राम राम लद्दर, के कह था, गाड़ी रोकेगा? असला हम भी रखते हैं पहलवान।
ਤੇ ਪੂਰਾ ਮਾਮਲਾ ਦਿੱਲੀ ਦਾ ਦੱਸਿਆ ਜਾ ਰਿਹਾ ਹੈ, ਜਿੱਥੇ ਇਸ ਨੌਜਵਾਨ ਨੇ ਸੋਸ਼ਲ ਮੀਡੀਆ ਤੇ ਫੇਮਸ ਹੋਣ ਦੇ ਚੱਕਰ 'ਚ ਇਹ ਰੀਲ ਬਣਾਈ ਸੀ। ਸੜਕ ਤੇ ਕੁਰਸੀ ਡਾਹ ਕੇ ਇਹ ਨੌਜਵਾਨ ਬੈਠ ਗਿਆ, ਜਿਸ ਤੋਂ ਬਾਅਦ ਜਦੋਂ ਇਹ ਰੀਲ ਪੁਲਿਸ ਦੇ ਹੱਥ ਲੱਗੀ ਤਾਂ ਹੁਣ ਪੁਲਿਸ ਨੇ ਤੁਰੰਤ ਮਾਮਲੇ 'ਚ ਕਾਰਵਾਈ ਕਰਦਿਆਂ ਇਸ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਨੇ ਧਾਰਾ ਦੋ ਸੌ ਤਿਰਾਸੀ, ਦੋ ਸੌ ਇਕਤਾਲੀ ਸਣੇ ਮੋਟਰ ਵਾਹਨ ਅਧਿਨਿਯਮ ਦੀ ਧਾਰਾ ਦੋ ਸੌ ਇੱਕੀ ਤਹਿਤ ਇਸ ਖਿਲਾਫ ਮੁਕੱਦਮਾ ਦਰਜ ਕਰ ਲਿਆ। ਇੰਨਾ ਹੀ ਨਹੀਂ, ਪੁਲਿਸ ਨੇ ਆਪਣੇ ਬਿਆਨ 'ਚ ਕਿਹਾ ਹੈ ਕਿ ਇਸ ਦਾ Instagram account ਵੀ ਡਿਲੀਟ ਕੀਤਾ ਜਾ ਰਿਹਾ ਹੈ ਅਤੇ ਇਸ ਪਾਸੇ ਨੂੰ ਪ੍ਰਕਿਰਿਆ ਪੂਰੇ ਜ਼ੋਰ-ਸ਼ੋਰ ਨਾਲ ਜਾਰੀ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਇਸ ਨੌਜਵਾਨ ਨੇ ਸੜਕ ਤੇ ਕੁਰਸੀ ਡਾਹ ਕੇ ਰੀਲ ਬਣਾਈ ਸੀ, ਜਿਸ ਦੇ ਚੱਕਰ 'ਚ ਹੁਣ ਇਹ ਥਾਣੇ ਪਹੁੰਚ ਗਿਆ ਹੈ ਅਤੇ ਮੁਕੱਦਮਾ ਚੱਲਣਾ ਪੈ ਰਿਹਾ ਹੈ। ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ ਹੈ ਅਤੇ ਵੱਖ-ਵੱਖ ਧਾਰਾਵਾਂ ਤਹਿਤ ਇਸ ਤੇ ਮੁਕੱਦਮਾ ਦਰਜ ਕਰ ਲਿਆ ਹੈ। ਪੁਲਿਸ ਨੇ ਹਦਾਇਤ ਕੀਤੀ ਹੈ ਕਿ ਸਟੰਟ ਕਰਨ ਦੇ ਚੱਕਰ 'ਚ ਆਮ ਲੋਕਾਂ ਨੂੰ ਕੋਈ ਵੀ ਪਰੇਸ਼ਾਨੀ ਖੜੀ ਨਾ ਕੀਤੀ ਜਾਵੇ, ਨਹੀਂ ਤਾਂ ਉਸ ਵਿਅਕਤੀ ਦਾ ਇਲਜ਼ਾਮ ਵੀ ਅਜਿਹਾ ਹੀ ਹੋਵੇਗਾ ਜੋ ਕਿ ਇਸ ਨੌਜਵਾਨ ਦਾ ਹੋ ਰਿਹਾ ਹੈ। ਇਸ ਨੌਜਵਾਨ ਖਿਲਾਫ ਧਾਰਾ ਦੋ ਸੌ ਤਿਰਾਸੀ, ਧਾਰਾ ਤਿੰਨ ਸੌ ਇਕਤਾਲੀ ਸਣੇ ਮੋਟਰ ਵਾਹਨ ਐਕਟ ਦੇ ਤਹਿਤ ਧਾਰਾ ਦੋ ਸੌ ਇੱਕ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ। Bureau report, Central Punjab T V.